ਉਹ ਆਹ ਸਾਹਿਬ ਨੂੰ ਲੰਗਰ ਤੋਂ
भारत माता की, भारत माता की, भारत माता की, भारत माता की।
ਇਹ ਸਮਾਂ ਇਕੱਲੇ ਇੱਕ ਬੰਦੇ ਦੇ ਜਾਗਰੂਕ
भारत माता की, भारत माता की।
ਸ਼ਰਧਾਂਜਲੀ ਦੇਣੀ ਪਹਿਲਾਂ।
ਉਹ ਫੋਟੋਆਂ ਬਾਅਦ ਚੋਂ ਖਿਚਾ ਲਈਏ, ਪਹਿਲਾਂ ਸ਼ਰਧਾਂਜਲੀ ਦੇ।
ਪਹਿਲਾਂ ਸਰ।
ਮਾਤਾ ਕੀ।
ਨੇ ਵੀਰੇ, ਬਹੁਤ ਸਮੇਂ ਮਿਲਣਗੇ, ਮਸਾਂ ਹੀ ਦੇਸ਼ ਦੇ ਲਈ ਅੱਜ ਇਕੱਠੇ ਹੋਏ।
ਸੋ ਤੁਸੀਂ ਦੇਖ ਰਹੇ ਹੋ ਕਿ ਬੰਗਲਾਦੇਸ਼ ਦੇ ਵਿੱਚ ਜੋ ਹਿੰਦੂਆਂ ਨਾਲ ਅੱਤਿਆਚਾਰ ਹੋ ਰਿਹਾ ਹੈ, ਉਹਦੇ ਸਬੰਧ ਦੇ ਵਿੱਚ
ਨਾਤੇ, ਜ਼ਿੰਮੇਵਾਰ ਦੇਸ਼ ਵਾਸੀ ਹੋਣ ਦੇ ਨਾਤੇ ਸਾਰੇ ਇੱਕ ਆਵਾਜ਼ ਦੇ ਵਿੱਚ, ਇੱਕ ਮੁੱਠੀ ਦੇ ਵਿੱਚ ਆਪਣਾ ਨਾਅਰਾ
ਵੀਰ ਬਜਰੰਗੇ। ਜੈ ਸ਼੍ਰੀ ਰਾਮ, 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 ਜੈ ਸ਼੍ਰੀ ਰਾਮ।
ਬਟ ਹੁਣ ਤਾਂ ਅਨਿਯਮਿਤਤਾਵਾਂ ਦੀ। ਭਾਰਤ ਮਾਤਾ ਕੀ।
भारत की बेटी के कातिलों को फांसी दो, फांसी दो। भारत की बेटी के कातिलों को
ਫਾਂਸੀ ਦੋ, ਫਾਂਸੀ ਦੋ, ਫਾਂਸੀ ਦੋ,
फांसी दो, फांसी दो, फांसी दो,
फांसी
भारत की बेटी के कातिलों को
ਫਾਂਸੀ ਦੋ, ਜੈ ਹੋ।
कातिलों को, भारत की बेटी के कातिलों को फांसी दो, फांसी दो।
ਅੱਜ ਬਹੁਤ ਵੱਡਾ ਪ੍ਰੋਟੈਸਟ ਕਰਕੇ ਇਹ ਲੋਕਾਂ ਨੂੰ ਦੱਸ ਰਹੇ ਹਾਂ ਵੀ ਆਓ, ਇਕੱਠੇ ਹੋ ਕੇ ਜ਼ੁਲਮ ਕਰਨ ਦੀ ਟੱਕਰ ਨੇ ਇਨਸਾਫ।
ਬੰਗਲਾਦੇਸ਼ ਵਿੱਚ ਹਿੰਦੂਆਂ ਤੇ ਹੋ ਰਹੇ ਅੱਤਿਆਚਾਰ ਨੂੰ ਲੈ ਕੇ ਜਿੱਥੇ ਪੂਰੇ ਪੰਜਾਬ ਭਰ ਵਿੱਚ ਰੋਸ ਜ਼ਾਹਰ ਕੀਤਾ ਜਾ ਰਿਹਾ ਹੈ, ਔਰ ਅੱਜ ਖੰਨੇ ਦੇ ਲਲਹੇੜੀ ਰੋਡ ਤੋਂ ਰੋਸ ਜ਼ਾਹਰ ਕਰਦੇ ਹੋਏ ਖੰਨੇ ਦੇ ਸਨਾਤਨੀ ਅਲੱਗ-ਅਲੱਗ ਇਲਾਕਿਆਂ 'ਚੋਂ ਹੁੰਦੇ ਹੋਏ ਸਮਰਾਲਾ ਰੋਡ ਤੋਂ ਜਿਹੜੀ ਹੈ ਤੁਸੀਂ ਦੇਖ ਰਹੇ ਹੋ, ਬੜੀ ਸੰਖਿਆ ਦੇ ਵਿੱਚ ਸਨਾਤਨੀ ਜਿਹੜੇ ਨੇ ਇੱਕ ਮੰਚ ਤੇ ਇਕੱਠੇ ਹੋ ਕੇ ਯਾਤਰਾ ਕੱਢ ਰਹੇ ਨੇ। ਤੁਸੀਂ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜਰਾ?
जय श्री राम, जय श्री राम। देखो, आपके चैनल के माध्यम से हम सभी देशवासियों को, सभी भारतवासियों को और अपने शहरवासियों को एक बात कहना चाहेंगे कि जो बांग्लादेश में हमारे हिंदुओं पर अत्याचार हुआ है, जो हमारे धार्मिक स्थलों को तोड़ा गया, जो जो जिस तरह इतना बड़ा नुकसान और देश को खतरा पहुंचा इन लोगों करके, इनको जल्द से जल्द फांसी मिलनी चाहिए और इनका सरकार से मांग है कोई हल होना चाहिए।
ਸੋ ਜਿਵੇਂ ਕਿ ਗੁਰੂ ਜੀ ਨੇ ਜਿਹੜੀ ਹੈ ਫਾਂਸੀ ਦੀ ਸਜ਼ਾ ਮੰਗੀ ਹੈ, ਤੁਸੀਂ ਦੇਖ ਰਹੇ ਹੋ ਕਿ ਬੜੀ ਸੰਖਿਆ ਦੇ ਵਿੱਚ ਬੜੀ ਸੰਖਿਆ 'ਚ ਜਿਹੜੇ ਭਗਤ ਨੇ ਜਾਂ ਜਿਹੜੇ ਕਹਿ ਦਈਏ ਕਿ ਸਨਾਤਨੀ ਅੱਜ ਰੋਡਾਂ ਦੇ ਉੱਪਰ ਉਤਰ ਆਏ ਨੇ, ਇਹਨੂੰ ਨਾਲ ਕਰੀਏ ਲੋ, ਰੋਡਾਂ ਤੇ ਉਤਰ ਆਏ ਨੇ। ਔਰ ਤੁਸੀਂ ਦੇਖ ਰਹੇ ਹੋ ਕਿ ਬੜੀ ਸੰਖਿਆ ਦੇ ਵਿੱਚ ਹੱਥਾਂ ਦੇ ਵਿੱਚ ਸਲੋਗਨ ਫੜੇ ਹੋਏ ਹੈ, ਰੋਸ ਮਾਰਚ ਕੱਢਿਆ ਜਾ ਰਿਹਾ ਹੈ। ਤੁਸੀਂ ਉਹਨਾਂ ਨੂੰ ਬਾਹਰ ਕੱਢਣ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ ਨੇ, ਜਿਹੜੇ ਦੋਸ਼ੀ ਨੇ ਉਹਨਾਂ ਨੂੰ ਫਾਂਸੀ ਦੇਣ ਦੀ ਕੋਸ਼ਿਸ਼ ਕੀਤੀ ਜਾ ਕਹਿਣ ਦੀ ਕੀਤੀ ਜਾ ਰਹੀ ਹੈ।
ਫਾਂਸੀ ਦੋ।
ਔਰ ਸ਼ਹਿਰ ਚੋਂ ਹੁੰਦੇ ਹੋਏ ਸਮਰ ਲਲਹੇੜੀ ਰੋਡ ਚੌਂਕ ਦੇ ਵਿੱਚ ਮੁੜ ਤੋਂ ਜਿਹੜੇ ਫੇਰ ਹੈ ਇੱਥੇ ਇਕੱਠੇ ਹੋ ਰਹੇ ਨੇ ਸਾਰੇ ਹੀ ਅਲੱਗ-ਅਲੱਗ ਇਲਾਕਿਆਂ 'ਚੋਂ ਹੁੰਦੇ ਹੋਏ। ਇਹ ਸਨਾਤਨੀ ਜੋ ਬੰਗਲਾਦੇਸ਼ ਦੇ ਵਿੱਚ ਲਗਾਤਾਰ ਅੱਤਿਆਚਾਰ ਹੋ ਰਿਹਾ ਹੈ ਹਿੰਦੂਆਂ ਦੇ ਉੱਪਰ, ਉਸ ਨੂੰ ਲੈ ਕੇ। ਬੇਟਾ, ਕੀ ਨਾਮ ਹੈ?
ਮਨੀਸ਼ਾ।
ਕੀ ਕਹਿਣਾ ਚਾਹੁੰਦੇ ਹੋ ਜਿਹੜਾ ਅੱਜ ਤੁਸੀਂ?
ਮੇਰਾ ਮੇਨ ਮੋਟਿਵ ਇੱਥੇ ਸੀਗਾ, ਜੋ ਫੀਮੇਲਸ ਦੇ ਅਗੇਂਸਟ ਕ੍ਰਾਈਮ ਹੋ ਰਿਹਾ ਨਾ, ਉਹਨੂੰ ਚੇ ਲਾਜ਼ ਤਾਂ ਚੱਲ ਇਨਫੈਕਟ ਹੈ, ਬਟ ਮਾਈਂਡਸੈਟ ਚੇਂਜ ਕਰਨ ਦੀ ਜ਼ਰੂਰਤ ਹੈ, ਜੋ I think ਕੋਈ ਵੀ ਰੈਡੀ ਨਹੀਂ ਹੈ ਆਪਣਾ ਮਾਈਂਡਸੈਟ ਚੇਂਜ ਕਰਨ ਨੂੰ। ਕੁੜੀਆਂ ਨੂੰ ਤਾਂ ਕਹਿਣਗੇ ਕਿ ਹਾਂ, ਤੁਸੀਂ ਬਾਹਰ ਨਹੀਂ ਜਾਣਾ, ਤੁਸੀਂ ਕੱਪੜੇ ਛੋਟੇ ਨਹੀਂ ਪਾਣੇ, but what about the men? ਉਹਨਾਂ ਦੇ ਮਾਈਂਡਸੈਟ ਨੂੰ ਕੌਣ ਚੇਂਜ ਕਰੂਗਾ? ਜ਼ਰੂਰਤ ਹੈ ਉਹਨਾਂ ਨੂੰ ਚੇਂਜ ਕਰਨ ਦੀ। ਮੈਂ ਤਾਂ ਬਸ ਇਸੇ ਲਈ ਇੱਥੇ ਪਹੁੰਚੀ ਸੀ।
ਉਹ ਵਿਸ਼ਾਲ ਯਾਤਰਾ ਨਿਕਲੀ ਹੈ, ਇਹਦੇ ਵਿੱਚ ਸ਼ਾਮਲ ਹੋਏ ਨੇ, ਇਹ ਕੀ ਕਹਿਣਾ ਚਾਹੁੰਦੇ ਹੋ ਜਿਹੜਾ ਅੱਜ
ਅਸੀਂ ਜਿਹੜਾ ਬੰਗਲਾਦੇਸ਼ ਦੇ ਵਿੱਚ ਹਿੰਦੂਆਂ ਦੇ ਮੰਦਰ ਢਾਏ ਜਾ ਰਹੇ ਹੈ, ਮੰਦਰਾਂ ਦੇ ਨਾਲ ਘਰ ਢਾਏ ਜਾ ਰਹੇ ਹੈ, ਹਿੰਦੂ ਨੂੰ ਉਜਾੜਿਆ ਜਾ ਰਿਹਾ। ਔਰ ਇਸੀ ਤਰਜ਼ ਦੇ ਉੱਤੇ ਬੰਗਾਲ ਦੀ ਮੁੱਖ ਮੰਤਰੀ ਜਿਹੜੀ ਅੱਜ ਉੱਤੇ ਧੀਆਂ ਭੈਣਾਂ ਦੀਆਂ ਇੱਜ਼ਤਾਂ ਦੇ ਨਾਲ ਖਿਲਵਾੜ ਹੋ ਰਿਹਾ, ਰੇਪ ਹੋ ਰਿਹਾ, ਉਹਨਾਂ ਦੀ ਇੱਜ਼ਤਾਂ ਲੁੱਟੀਆਂ ਜਾ ਰਹੀਆਂ, ਉਹਨਾਂ ਨੂੰ ਕਤਲ ਕੀਤਾ ਜਾ ਰਿਹਾ ਬੰਗਲਾਦੇਸ਼ ਦੇ ਵਿੱਚ ਅਤੇ ਅਸਾਮ ਦੇ ਵਿੱਚ। ਆ ਜਿਹੜੀ ਨਾਲ ਮਮਤਾ ਬੈਨਰਜੀ ਦੀ ਸਰਕਾਰ ਇੱਕ ਸਾਰ ਹੈ। ਇਹ ਦੋਨਾਂ, ਖਾਸ ਕਰਕੇ ਮਮਤਾ ਬੈਨਰਜੀ ਦੀ ਸਰਕਾਰ ਨੂੰ ਬਰਖਾਸਤ ਕੀਤਾ ਜਾਵੇ, ਰਾਸ਼ਟਰਪਤੀ ਰਾਜ ਲਾਗੂ ਕੀਤਾ ਜਾਵੇ।
ਅੱਜ ਜੋ ਇਹ ਰੋਸ ਪ੍ਰਦਰਸ਼ਨ ਚੱਲ ਰਿਹਾ ਹੈ, ਜੋ ਸਾਡੇ ਡਾਕਟਰ ਬੇਟੀ ਨਾਲ ਜੋ ਹੋਇਆ ਬੰਗਲਾਦੇਸ਼ 'ਚ, ਉਹਦੇ ਲਈ ਸ਼ਰਮ ਆਣੀ ਚਾਹੀਦੀ ਹੈ ਮਮਤਾ ਬੈਨਰਜੀ ਦੀ ਸਰਕਾਰ ਨੂੰ। ਔਰ ਜੋ ਜਿੰਨਾ ਹਿੰਦੂ ਹੈ ਪੰਜਾਬ 'ਚ ਵੀ, ਉਹ ਜਾਗ ਚੁੱਕਿਆ ਹੈ। ਅੱਜ ਉਹਦੇ ਸੰਬੰਧ 'ਚ ਰੋਸ ਰੈਲੀ ਕੱਢੀ ਗਈ ਹੈ। ਸਾਰਿਆਂ 'ਚ ਬਹੁਤ ਰੋਸ ਪਾਇਆ ਜਾ ਰਿਹਾ ਹੈ।
ਕੀ ਕਹਿਣਾ ਚਾਹੁੰਦੇ ਹੋ ਜਿਹੜਾ ਅੱਜ ਰੋਸ ਮਾਰਚ ਕੱਢਿਆ ਹੋਇਆ?
ਦੇਖੋ, ਸਾਡੇ ਸਾਰੇ ਭਾਰਤ ਦੀਆਂ ਮਹਿਲਾਵਾਂ ਦੇ ਵਿੱਚ ਬਹੁਤ ਇੱਕ ਰੋਸ਼ ਹੈ ਕਿ ਕਦੋਂ ਅਸੀਂ ਸਿਰਫ ਇੱਕ ਇੱਕ ਸਵਾਲ ਕਰਦੇ ਆ, ਇਹ ਭਾਰਤ ਦੇਸ਼ ਤੋਂ ਇੱਕ ਸਵਾਲ ਕਰਦੇ ਆ ਵੀ ਭਾਰਤ ਦੀ ਨਾਰੀ ਕਹਿਣ ਨੂੰ ਕਹਿੰਦੇ ਕਿ ਆਜ਼ਾਦ ਹਵਾ 'ਚ ਸਾਹ ਲੈ ਰਹੀ ਹੈ, ਬਟ ਇਹ ਕਦੋਂ ਲਵੇਗੀ, ਇਹ ਕਦੋਂ ਸਾਹ ਲਊਗੀ, ਕਦੋਂ ਇੱਕ ਇਹ ਇੱਕ ਕਹਿੰਦੇ ਆ ਕਿ ਇੱਕ ਔਰਤ ਨੂੰ ਇੱਕ ਮਰਦ ਦੇ ਬਰਾਬਰ ਦਰਜਾ ਮਿਲ ਚੁੱਕਿਆ ਹੈ। ਇਹ ਕੀ ਦਰਜਾ ਹੈ? ਇਹ ਇਹ ਦਰਜਾ ਹੈ ਵੀ ਅੱਧੀ ਰਾਤ ਨੂੰ ਅਗਰ ਇੱਕ ਫੀਮੇਲ ਲੋਕਾਂ ਦੀ ਸੇਵਾ ਦੇ ਲਈ ਹਸਪੀਟਲ ਦੇ ਵਿੱਚ ਹੈ, ਉਹਨੂੰ ਇਸ ਤਰ੍ਹਾਂ ਤੜਫਾ ਤੜਫਾ ਕੇ ਮਾਰਿਆ ਜਾਂਦਾ ਹੈ, ਤਾਂ ਅੱਜ ਦੀ ਮਹਿਲਾ ਕਿੱਥੇ ਖੜੀ ਹੈ? ਤਾਂ ਅਸੀਂ ਇਹ ਸਰਕਾਰ ਨੂੰ ਗੁਜ਼ਾਰਿਸ਼ ਕਰਦੇ ਆ ਵੀ ਐਟ ਲੀਸਟ ਇੰਡੀਆ ਦੇ ਸੰਵਿਧਾਨ ਦੇ ਵਿੱਚ ਕੁਝ ਐਸਾ ਕਾਨੂੰਨ ਪਾਸ ਕੀਤਾ ਜਾਵੇ ਜਿਹਦੇ ਵਿੱਚ ਜੋ ਲੋਕ ਇਹ ਰੇਪ ਵਰਗੇ ਦੋਸ਼ ਕਰਦੇ ਆ, ਇਹਨਾਂ ਦੇ ਲਈ ਡਿਫੈਂਸ ਦਾ ਕੋਈ ਆਪਸ਼ਨ ਹੋਣਾ ਹੀ ਨਹੀਂ ਚਾਹੀਦਾ। ਇਹ ਸੰਵਿਧਾਨ ਦੇ ਵਿੱਚ ਰੂਲ ਬਦਲਣਾ ਹੀ ਚਾਹੀਦਾ ਹੈ। ਇਹ ਰੂਲ ਬਣਾਓ ਜਿਹਦੇ ਵਿੱਚ ਉਹਨਾਂ ਨੂੰ ਡਿਫੈਂਸ ਦਾ ਕੋਈ ਚਾਂਸ ਨਾ ਮਿਲੇ। ਔਰ ਮੈਂ ਇੰਡੀਆ ਦੇ ਸਾਰੇ ਵਕੀਲਾਂ ਨੂੰ ਇੱਕ ਹੱਥ ਜੋੜ ਕੇ ਬੇਨਤੀ ਕਰਦੀ ਹਾਂ ਵੀ ਐਸੇ ਕਲਪ੍ਰਿਟ ਜਿਹੜੇ ਦੋਸ਼ੀ ਹੈ, ਇਹਨਾਂ ਦੀ ਫੇਵਰ ਦੇ ਵਿੱਚ ਕੇਸ ਨਾ ਲਿੱਤਾ ਜਾਵੇ।
ਅੱਜ ਦਾ ਜਿਹੜਾ ਰੋਸ ਪ੍ਰਦਰਸ਼ਨ ਕੀਤਾ ਗਿਆ, ਉਹਦੇ ਵਿੱਚ ਜਿਹੜੀ ਮਹਿਲਾ ਡਾਕਟਰ ਨੂੰ ਬੜੇ ਰੇਪ ਕਰਕੇ ਸਿੱਟਿਆ ਗਿਆ, ਉਹਦੇ ਲਈ ਬੜਾ ਜ਼ਿਆਦਾ ਰੋਸ਼ ਹੈ। ਅਗਰ ਮਹਿਲਾਵਾਂ ਆਪਣੇ ਇੰਡੀਆ ਦੇ ਵਿੱਚ ਹੀ ਸੇਫ ਨਹੀਂ ਤਾਂ ਉਹ ਕਿੱਥੇ ਸੇਫ ਨੇ? ਇਹਦਾ ਮਤਲਬ ਉਹ ਦੇਸ਼ ਛੱਡ ਜਾਣ। ਹਿੰਦੂਆਂ ਨੂੰ ਸੇਫ ਕਰੋ। ਬੰਗਲਾਦੇਸ਼ ਦਾ ਆਹ ਹਾਲ ਹੋਇਆ ਹਿੰਦੂਆਂ ਦਾ, ਅਗਲਾ ਟਾਈਮ ਸਾਡਾ ਕਿਤੇ ਭਾਰਤ ਦਾ ਨਾ ਹੋ ਜਾਵੇ। ਭਾਰਤ ਦੇ ਵਿੱਚ ਅਸੀਂ ਹਿੰਦੂ ਸੇਫ ਹੋਣੇ ਚਾਹੀਦੇ ਆ, ਮਹਿਲਾਵਾਂ ਸੇਫ ਹੋਣੀਆਂ ਚਾਹੀਦੀਆਂ। ਐਸੇ ਲਾਅ ਅਰਬ ਕੰਟਰੀ ਜੈਸੇ ਬਣਨੇ ਚਾਹੀਦੇ ਨੇ ਵੀ ਜਿਹਦੇ ਵਿੱਚ ਜਦ ਦੋਸ਼ ਸਾਬਿਤ ਹੋਵੇ, ਜਦੇ ਸਾਬਿਤ ਹੋਵੇ, ਜਦੇ ਉਹਨਾਂ ਨੂੰ ਫਾਂਸੀ ਸਜ਼ਾ ਹੋਣੀ ਚਾਹੀਦੀ ਹੈ ਔਰ ਕੋਈ ਵੀ ਵਕੀਲ ਉਹਨਾਂ ਦੇ ਪੱਖ ਵਿੱਚ ਖੜਾ ਨਹੀਂ ਹੋਣਾ ਚਾਹੀਦਾ, ਤਾਂ ਮਹਿਲਾਵਾਂ ਸੇਫ ਨੇ।
ਜਿਹੜਾ ਇਹ ਰੋਸ ਮਾਰਚ ਹੈ ਬੰਗਲਾਦੇਸ਼ ਦੇ ਵਿੱਚ ਜੋ ਹਿੰਦੂਆਂ ਦੇ ਉੱਪਰ ਲਗਾਤਾਰ ਅਤਿਆਚਾਰ ਹੋ ਰਹੇ ਨੇ, ਇਸ ਤੋਂ ਇਲਾਵਾ ਕਲਕੱਤਾ ਦੇ ਵਿੱਚ ਮਹਿਲਾ ਡਾਕਟਰ ਦੇ ਨਾਲ ਜੋ ਰੇਪ ਕੀਤਾ ਗਿਆ, ਉਸ ਤੋਂ ਬਾਅਦ ਹੱਤਿਆ ਕਰ ਦਿੱਤੀ ਗਈ ਹੈ, ਉਹਦੇ ਸਬੰਧ ਦੇ ਵਿੱਚ ਇਹ ਰੋਸ ਮਾਰਚ ਕੱਢਿਆ ਗਿਆ। ਔਰ ਅੱਜ ਇੱਕ ਵਿਸ਼ਾਲ ਰੋਸ ਮਾਰਚ ਦੇਖ ਰਹੇ ਹੋ ਕਿ ਸਾਰੇ ਪਾਸੇ ਲੋਕ ਇਕੱਠੇ ਹੋਏ ਨੇ ਔਰ ਬੜੀ ਰੋਸ ਮਾਰਚ ਕਰ ਰਹੇ ਨੇ। ਕੈਮਰਾਮੈਨ ਰਜੇਸ਼ ਰਾਜਾ ਨਾਲ ਮੈਂ ਰਾਜ ਮਹਿਰੋ, Universal News Nation, Khanna.
ਸੱਤ ਤੋਂ ਉੱਪਰ ਉੱਠ ਕੇ।